ਇਸਲਾਮਾਬਾਦ ਮhalla ਸਾਡਾ ਸਾਰੇ ਘਰ ਚ 50 ਘਰ ਆ ਕੋਈ ਗਲੀ ਦੇ ਵਿੱਚ ਸਾਰਿਆਂ ਦੇ ਵੱਟੇ ਵੱਜਦੇ ਰਾਤ ਨੂੰ 7:30 ਵਜੇ ਤੋਂ ਸ਼ੁਰੂ ਹੋ ਜਾਂਦੇ ਆ ਤੇ 2 ਵਜੇ ਤੱਕ ਵੱਜਦੇ ਆ ਅਸੀਂ ਬੜੇ ਪਰੇਸ਼ਾਨ ਸਾਡੇ ਪਰੋਨੇ ਆਏ ਦੇ ਸਾਲ ਦੋਤਾ ਆਏ ਦਾ ਮਸਾ ਬੱਚਿਆ ਬੱਚਾ ਸਾਲ ਦਾ ਉਹ ਤੇ ਬੜੀ ਮੁਸ਼ਕਲ ਬੱਚਿਆ ਜੇ ਵੱਜ ਜਾਂਦਾ ਤੇ ਅਸੀਂ ਕੀ ਮਤਲਬ ਦੇਣਾ ਸੀ ਅੱਗੇ ਸੁਣਾ ਬੱਚੇ ਹੁੰਦਾ ਤੇ ਸੋਹਰਿਆਂ ਨੂੰ ਕਿੰਨੇ ਚਿਰ ਤੋਂ ਵੱਜ ਰਹੇ ਆ ਇਹ 4 ਸਾਲ ਲੋਕ ਦੇ ਵਜੀ ਵੱਜਦੇ ਆ ਕਦੀ ਕੰਪਲੇਨਟ ਨਹੀਂ ਕੀਤੀ ਕੀਤੀ ਪੂਰੇ ਸਾਲ ਨੂੰ ਕਹਿੰਦੇ ਪ੍ਰੂਫ ਦੋ ਪ੍ਰੂਫ ਅਜਿੱਤ ਦਈਏ ਸਾਨੂੰ ਆਪ ਵੀ ਕੋਈ ਲੱਭਦਾ ਤੇ ਪਿਆਰੇ ਵੀ ਲਾ ਕੇ ਵੇਖ ਲੈ ਸਾਰਿਆਂ ਨੇ ਹੂੰ ਇਹਾਰੇ ਲੱਗਿਆ ਹੁੰਦਾ ਲੱਗੇ ਵਟਾ ਵਜਦਾ ਪਤਾ ਨਹੀਂ ਲੱਗਦਾ ਕੌਣ ਮਾਰਦਾ ਪਿਆ ਵਾ ਕਿੰਨੇ ਤੋਂ ਕਨੇ ਤੱਕ ਵਜਦੇ ਆ ਇਹ ਵਜਦੇ ਆ 7:30 ਤੋਂ ਸ਼ੁਰੂ ਹੋ ਕੇ 2 ਵਜੇ ਤੱਕ ਵਜਦੇ ਆ ਤੇ ਅਸੀਂ ਬਾਹਰ ਨਹੀਂ ਰਾਤ ਨੂੰ ਨਿਕਲ ਸਕਦੇ ਬੱਚਾ ਕੋਈ ਵੀ ਡਰਦਾ ਮਾਰਾ ਪੱਥਰ ਤੋਂ ਇਲਾਵਾ ਹੋਰ ਵੀ ਚੀਜ਼ਾਂ ਵਜਦੀਆਂ ਵਜੂ ਪੱਥਰ ਵਜਦੇ ਆ ਥਾਲੇ ਵੱਜੇ ਆ ਚੂਪਾ ਵੱਜੀਆਂ ਸ਼ਰਾਬ ਦੀਆਂ ਬੋਤਲਾਂ ਸੱਲ ਵੱਜਦੇ ਆ ਇਦਾਂ ਤੇ ਜਿੰਦਰੇ ਵੱਜਦੇ ਆ ਜਿੰਦਰੇ ਵਜੇਗਾ ਹਾਂਜੀ ਕੱਲ ਦੋ ਦਿਨੋਂ ਕਿ ਜਿੰਦਰੇ ਵਜਿਆ ਪੇ ਦੇ ਵੇਖੋ ਮੈਂ ਸਲਾਮਾਬਾਦ ਮੰਨੇ ਦਿਨਾਂ ਮਨੀ ਮੇਰਾ ਨਾਮ ਸ਼ਸ਼ੀ ਹੈ ਵੈ ਸਰਸੋ ਤੇ ਸਕੂਲ ਵਾਲੀ ਗਲੀ ਹੈ ਤੇ 400 ਹੋ ਗਏ ਆ ਲਗਾਤਾਰ ਪੱਥਰ ਵਜਦੇ ਆ 7:30 ਵਜੇ ਸ਼ੁਰੂ ਹੋ ਜਾਂਦੇ ਆ ਰਾਤ ਦੇ 2:00 ਵਜੇ ਤੱਕ ਵਜਦੇ ਆ ਜਿਹੜੇ ਇਹ ਲੋਕਾਂ ਨੇ ਬਲਬ ਵੀ ਲਗਾਏ ਉਹ ਵੀ ਤੋੜ ਦਿੰਦੇ ਆ ਆ ਦੇਖੋ ਤੁਸੀਂ ਕਿਹੋ ਜਿਹਾ ਪੱਥਰ ਸੁੱਟਿਆ ਰੇਲਵੇ ਵਾਲੇ ਜਿਹੜੇ ਹੁੰਦੇ ਰੇਲਾਂ ਦੇ ਉੱਤੇ ਪੈਂਦੇ ਆ ਉਹ ਵਾਲੇ ਪੱਥਰ ਦਾ پتہ ਜਿੰਦਰੇ ਆ ਕਿਤੇ ਕੋਸ਼ ਆ ਤੇ ਇਦਾਂ ਤੇ ਹੁਣ ਰਾਤ ਬਰਾਤੇ ਕੋ ਸੁੱਤੇ ਗਰਮੀਆਂ ਦੇ ਵਿੱਚ ਲੋਕੀ ਸੁੱਤੇ ਹੁੰਦੇ ਸੀ ਤੇ ਤਾਂ ਵੀ ਇੰਨੀ ਇੰਨੀ ਜ਼ੋਰ ਦੀ ਪੱਥਰ ਉਹਨਾਂ ਦੇ ਲੱਗਿਆ ਕਦੇ ਇਹ ਤਾਂ ਲੋਕੀ ਸੁੱਤੇ ਦਰਦਾਂ ਦੇ ਸੁੱਦੇ ਹੀ ਨਹੀਂ ਸਾਰੇ ਘਰਾਂ ਚ ਜਵਾਈਦੇ ਨੇ ਸਾਰੇ ਘਰਾਂ ਚ ਜਵਾਈਦੇ ਪਰ ਲੇਕਿਨ ਪਤਾ ਲੱਗਦਾ ਕਿੰਨੇ ਪੈਰੇ ਵੀ ਲਗਾਏ ਆ ਪਰ ਕੋਈ ਇਹਨੂੰ ਕੋਈ ਨਹੀਂ ਪਤਾ ਲੱਗਦਾ ਵੀ ਕਿੱਧਰੋਂ ਆਟੇ ਆਉਂਦੇ ਤੇ ਕੌਣ ਸੁੱੜਦਾ ਕੈਮਰਾਜ ਵਿੱਚ ਨਹੀਂ ਹੁੰਦੇ ਕੈਮਰਾਜ ਵੀ ਨਹੀਂ ਆਉਂਦੇ ਪੁਲਿਸ ਕਰ ਗਈ ਠੀਕ ਹੈ ਪੁਲਿਸ ਕਹਿੰਦੀ ਸਾਨੂੰ ਸਬੂਤ ਦਿਓ ਹਾਂ ਤੇ ਸਬੂਤ ਕਿੱਥੋਂ ਦੇਜੋ ਉਹਨਾਂ ਨੂੰ ਆਪ ਬਣਾਉਣੀ ਪਤਾ ਤੇ ਇਹੋ ਕਿਦੋਂ ਦੇਣ ਪੱਥਰ ਤੋਂ ਇਲਾਵਾ ਹੋਰ ਸਮਾਨ ਨਹੀਂ ਵਜਦਾ ਹਾਂ ਇਹ ਦੇਖੋ ਤੁਹਾਡੇ ਸਾਹਮਣੇ ਪੱਥਰ ਤਾਲੇ ਆ ਸੱਲ ਲ ਟੂਪਾ ਆ ਗੁੱਤੀ ਵੀ ਲੱਗੂ ਬਹੁਤ ਕੁਸਾਂ ਦਾ ਭਾਈ ਕਹਣ ਚਾਹਨੇ ਵੀ ਇਹ ਜਿਹੜੇ ਹੈਗਾ ਇਹਨਾਂ ਤਾਂ ਕਰੋ ਕੋਈ ਕਾਰਵਾਈ ਕਰੋ ਵੀ ਪਤਾ ਚੱਲੇ ਅੱਜ ਕਈ ਬੱਚਿਆਂ ਨੂੰ ਸੱਟਾਂ ਲੱਗ ਸਕਦੀਆਂ ਸੁੱਤਿਆਂ ਆ ਨਾ ਨਿੱਕੇ ਨਿੱਕੇ ਬੱਚੇ ਰਾਤ ਨੂੰ ਫਿਰਦੇ ਆ ਤੇ ਕਿਹਬਾ ਕਿਹੜੇ ਵਾਲੇ ਕਿਸੇ ਨੂੰ ਵੱਜ ਜਾਣੇ ਆ ਪੂਰੀ ਦਹਿਸ਼ਤ ਮੱਲੇ ਚ ਹਾਂਜੀ ਪੂਰੀ ਦਹਿਸ਼ਤ ਮੱਲੇ ਚ ਮੇਰਾ ਨਾਮ ਮਰਤੀ ਜੀ ਮੇਰਾ ਨਾਮ ਮੁਸਕਾਨ ਹੈ ਮੋਲ ਕੀ ਦਿੱਕਤ ਹੈ ਪਰ ਦਿੱਕਤ ਹੈ ਇਹ ਆ ਕਿ ਰੋਜ਼ ਰਾਤ ਉਹ ਵੱਡੇ ਵੱਜਦੇ ਨੇ ਅਹੀਂ ਹਾਰ ਕੇ ਆਪਣੀਆਂ ਕੰਨਾਂ ਵੀ ਉੱਚੀਆਂ ਕਰਵਾਈਆਂ ਕਿੰਨੀਆਂ ਕਿੰਨੀਆਂ ਉਹ ਤੁਸੀਂ ਦੇਖ ਨਹੀਂ ਸਕਦੇ ਹੋ ਔਰ ਇਹਨਾਂ ਨੇ ਆਪਣਾ ਬੂਆ ਵੀ ਵਖਰਾ ਲਗਵਾਇਆ ਫੇਰ ਵੀ ਫੇਰ ਵੀ ਇੰਨੀ ਉੱਚੀਆਂ ਉੱਚੀਆਂ ਕੰਧਾਂ ਹੋਣ ਦੇ ਬਾਵਜੂਦ ਵੀ ਹਰ ਟੀਨਾ ਦੇ ਉੱਤੇ ਆ ਕੇ ਵੱਟੇ ਵੱਜਦੇ ਨੇ ਉਹ ਵੀ ਕਿੰਨੇ ਕਿੰਨੇ ਵੱਡੇ ਵੱਟੇ ਲੱਭ ਹੋਰ ਕੀ ਵੱਜਦੇ ਹਾਂ ਵੱਜਦੇ ਨੇ ਬੱਤੀ ਦੀਆਂ ਜਿੰਨੀਆਂ ਟੂਪਾਂ ਨੇ ਉਹ ਵੱਜਦੀਆਂ ਨੇ ਥਾਲੇ ਵੱਜਦੇ ਨੇ ਤੇ ਆਹ ਜਿਹੜੇ ਇਹ ਵਾਲਗੇ ਜਿਹੜੇ ਪੱਥਰ ਨੇ ਉਹ ਮਾਰਦੇ ਨੇ ਕੀ ਲੱਗਦਾ ਕਿ ਇਹਦੀ ਸ਼ਰਾਰਤ ਆ ਕਿ ਜਾਂ ਕੋਈ ਕੀ ਦੀ ਸਮਝ ਦੇ ਗਈ ਸਾਨੂੰ ਸਮਝ ਹੀ ਨਹੀਂ ਲੱਗਦੀ ਕਿ ਹੁਣ ਦੱਸੀ ਕੀ ਆ ਲੱਗਣਾ ਕੀ ਆ ਹੁਣ ਆੜੇ ਪਾਜੀ ਜਾਂਦੇ ਆ ਮੰਡੀ ਜਾਂਦੇ ਆ ਫਿਰ ਵੀ ਉਹਨਾਂ ਨੇ ਪੂਰੇ 1 ਇੱਕ 2 2 ਵਜੇ ਤੱਕ ਪੂਰੇ ਮਤਲਬ ਕਿ ਪੈਰੇ ਦਿੱਤੇ ਨੇ ਫਿਰ ਵੀ ਕੋਈ ਕੇ ਦਾ ਸ਼ਰਾਬ ਨਹੀਂ ਕੋਈ ਕੋਸ਼ ਨਹੀਂ ਲੱਗਦਾ ਹੈਗਾ ਪਰ ਇੰਨਾ ਬਥੇ ਲੱਗਦਾ ਕਿ ਵੱਟਾ ਵਜਿਆ ਪੈਰੇ ਦੌਰਾਨ ਚ ਵਜਦਾ ਹਾਂ ਹਾਂ ਪੈਰੇ ਜਦੋਂ ਵਜਦਾ ਹਾਂ ਉਹ ਵਜਦਾ ਪਤਾ ਨਹੀਂ ਲੱਗਦਾ ਸਾਹਮਣੇ ਵਜ ਜਾਂਦੇ ਪਤਾ ਨਹੀਂ ਲੱਗਦਾ ਕਿੱਥੋਂ ਆਂਦਾ ਕਿੱਥੋਂ ਨਹੀਂ ਆਂਦਾ ਹੈਗਾ ਕੈਮਰੇਜ ਵੀ ਨਹੀਂ ਆਂਦਾ ਕੋਈ